ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਕਿਹਾ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਨਹੀਂ ਸਰਦਾ ਔਰ ਇਹ ਸਹੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਹੀ ਪੰਥ ਦੀ ਜਿਹੜੀ ਹੈ ਉਗਵਾਈ ਤੇ ਪੰਜਾਬ ਦੀ ਕਰ ਸਕਦਾ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ ਕਿਸਾਨਾਂ ਦੀ ਆਵਾਜ਼ ਹੈ ਔਰ ਪੰਜਾਬ ਦੇ ਪਾਣੀ ਦੀ ਆਵਾਜ਼ ਹੈ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਆਵਾਜ਼ ਹੈ ਇਹ ਕਿਸੇ ਦੀ ਕੋਈ ਪਿਤਾ ਪੁਰਖੀ ਕੋਈ ਕਿਸੇ ਦੀ ਵਿਰਾਸਤ ਨਹੀਂਗੀ ਇੱਥੇ ਹਮੇਸ਼ਾ ਜੇਲ੍ਹ ਵਾਲੇ ਕੁਰਬਾਨੀ ਵਾਲੇ ਪੰਥ ਲਈ ਮਰ ਮਿਟਣ ਵਾਲੇ ਲੋਕ ਜਿਹੜੇ ਉਹ ਇਹ ਦੀ ਗਵਾਹੀ ਕਰਦੇ ਰਹੇ ਆ ਉਹਨਾਂ ਨਾਲੇ ਟਾਈਮ ਵਿੱਚ ਉਹ ਗਵਾਹੀ ਕਰਨਗੇ ਤਾਂ ਪੰਥ ਦੇ ਪਜਾਬ ਜੜਾ ਬਚੂਗਾ ਇਹ ਸ੍ਰੀ ਅਕਾਲ ਤਖਤ ਸਾਹਿਬ ਨੇ ਵੇਖਣਾ ਉਹਨਾਂ ਦੇ ਪ੍ਰਿਵਿਊ ਦੇ ਵਿੱਚ ਹੈ ਕਿ ਉਹਨਾਂ ਨੇ ਜਿਹੜੇ ਆ ਇਹ ਕੀ ਫੈਸਲਾ ਦੇਣਾ ਹੈ ਸੁਖਵੀਰ ਬਦਲਪੁਰੇ ਹਾਲ ਤੱਕ ਫੈਸਲਾ ਨਹੀਂ ਹੋਇਆ ਸੋ ਉਹ ਮੈਂ ਸਮਝਦਾ ਕਿ ਉਹਨਾਂ ਦੇ ਟਾਈਮ ਤੇ ਗਲਤੀਆਂ ਹੋ ਗਈਆਂ ਧਾਰਮਿਕ ਤੌਰ ਤੇ ਵੀ ਤੇ ਰਾਜਨੀਤਿਕ ਤੌਰ ਤੇ ਵੀ ਕਾਲੀਆਂ ਧਾਰਮਿਕ ਵੀ ਗਲਤੀਆਂ ਹੈ ਗੁਰੂਗ੍ਰਾਮ ਸਾਹਿਬ ਦੀ ਬੇਦਬੀ ਹੋਈ ਸਾਰਾ ਕੁਝ ਔਰ ਰਾਜਨੀਤਿਕ ਤੌਰ ਤੇ ਵੀ ਬਹੁਤ ਵੱਡੀਆਂ ਗਲਤੀਆਂ ਹੋਈਆਂ ਉਹਦੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਦਾ ਕੇਸ ਜਿਹੜਾ ਹੈ ਉਹ ਅੰਡਰ ਪ੍ਰੋਸੈਸ ਆ ਕਿ ਪੰਜਾਬ ਦੇ ਲਈ ਪੰਜਾਬੀ ਤੱਕੀ ਦੇ ਲਈ ਅਕਾਲੀ ਦਲ ਦਾ ਵਿਕਾਸ ਬਿਲਕੁਲ ਪੰਜਾਬ ਦਾ ਜਿਹੜਾ ਹੈ ਔਰ ਪੰਥ ਦਾ ਇਹ ਸ਼ਰਮਣੀ ਅਕਾਲੀ ਦਲ ਤੋਂ ਬਗੈਰ ਨਹੀਂ ਸਰਨਾ ਵੱਖਰੀ ਗੱਲ ਹੈ ਕਿ ਇਹ ਸ਼ਰੋਮਣੀ ਅਕਾਲੀ ਦਲ ਜਿਹੜਾ ਹੈ ਇਹ ਉਹਨਾਂ ਲੋਕਾਂ ਨੇ ਬਣਾਇਆ ਸੀ 103 ਸਾਲ ਪਹਿਲਾਂ ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ, ਸ਼ਹੀਦੀਆਂ ਔਰ ਕਾਲਪਤਖ ਸਾਹਿਬ ਦੀ ਇੱਥੇ ਸਾਰ ਜਮੀਨ ਤੇ ਸ਼ਰੋਮਣੀ ਅਕਾਲੀ ਦਲ ਜਿਹੜਾ ਉਹ ਸਥਾਪਿਤ ਹੋਇਆ ਸੀ ਔਰ ਇਹਦੀ ਅਗਵਾਈ ਵੀ ਹਮੇਸ਼ਾ ਉਹਨਾਂ ਲੋਕਾਂ ਨੇ ਕੀਤੀ ਜਿਨ੍ਹਾਂ ਨੇ ਜੇਲਾ ਕੱਟੀਆਂ ਔਰ ਪੰਥਲੇ ਜਿਹੜੇ ਆ ਉਹ ਸ਼ਹੀਦੀਆਂ ਦਿੱਤੀਆਂ ਔਰ ਕਾਲੇ ਪਾਣੀ ਤੇ ਹੋਰ ਜਿਹੜੇ ਵੱਡੇ ਜਿਹੜੇ ਸਾਕੇ ਜਿਹੜੇ ਹੋਏ ਉਹਦੇ ਚ ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਕੀਤੀ ਉਹੀ ਇਹ ਦਿਗਵਾਈ ਕਰਦਾ ਰਿਹਾ ਸੋ ਮੈਂ ਸਮਝਦਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਕਿਹਾ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਨਹੀਂ ਸਰਦਾ ਔਰ ਇਹ ਸਹੀ ਗੱਲ ਹੈ ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਥ ਦੀ ਜਿਹੜੀ ਹੈ ਉਗਵਾਈ ਤੇ ਪੰਜਾਬ ਦੀ ਕਰ ਸਕਦਾ ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ ਕਿਸਾਨਾਂ ਦੀ ਆਵਾਜ਼ ਹੈ ਔਰ ਪੰਜਾਬ ਦੇ ਪਾਣੀ ਦੀ ਆਵਾਜ਼ ਹੈ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਆਵਾਜ਼ ਹੈ ਔਰ ਹੋਰ ਵੀ ਜਿੱਤਰਾ ਉਹਦਾ ਰਾਜਧਾਨੀ ਜਿਹੜੀ ਉੱਥੇ ਆਂਦੇ ਆ ਦੁਬਾਰਾ ਬਣਨੀ ਆ ਹਰਿਆਣੇ ਦੀ ਔਰ ਇਹ ਚੰਡੀਗੜ੍ਹ ਹੀ ਸਾਡਾ ਤੇ ਰਾਜਧਾਨੀ ਉਹਨਾਂ ਦੀ ਬਣਨੀ ਕਹਦੇ ਲਈ ਆ ਸੋ ਇਹ ਵੀ ਨਹੀਂ ਬਣਦਿਆਂਗੇ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਹਮੇਸ਼ਾ ਹੀ ਚਾਹੇ ਅਮਰਜੈਂਸੀ ਦਾ ਮੋਰਚਾ ਸੀ ਧਰਮ ਜੋਧ ਮੋਰਚਾ ਸੀ ਚਾਹੇ ਇਸ ਤੋਂ ਪਹਿਲੇ ਮੋਰਚੇ ਸੀ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਉੱਤੇ ਚ ਜਿਹੜਾ ਪੂਮਕਾਨ ਨਬੋਂ ਦਾ ਰਿਆ ਜੱਲਾ ਘਟਦਾ ਰਿਆ ਸੁਖਬੀਰ ਬਦਲਾਰੇ ਹਜ ਤੱਕ ਫੈਸਲਾ ਨਹੀਂ ਹੋਇਆ ਸੋ ਉਹ ਮੈਂ ਸਮਝਦਾ ਹਾਂ ਕਿ ਉਹਨਾਂ ਦੇ ਟਾਈਮ ਤੇ ਗਲਤੀਆਂ ਹੋ ਗਈਆਂ ਧਾਰਮਿਕ ਤੌਰ ਤੇ ਵੀ ਤੇ ਰਾਜਨੀਤਿਕ ਤੌਰ ਤੇ ਵੀ ਕਲੀਆਂ ਧਾਰਮਿਕ ਵੀ ਗਲਤੀਆਂ ਐ ਗੁਰੂਗ੍ਰੰਥ ਸਾਹਿਬ ਦੀ ਬੇਰਬੀ ਹੋਈ ਸਾਰਾ ਕੁਝ ਔਰ ਰਾਜਨੀਤਿਕ ਤੌਰ ਤੇ ਵੀ ਬਹੁਤ ਵੱਡੀਆਂ ਗਲਤੀਆਂ ਹੋਈਆਂ ਉਹਦੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਦਾ ਕੇਸ ਜਿਹੜਾ ਹੈ ਉਹ ਅੰਡਰ ਪ੍ਰੋਸੈਸ ਆ ਅੱਜ ਮੈਂ ਨਹੀਂ ਜਾਂ ਸਾਰਾ ਪੰਜਾਬ ਨਹੀਂ ਜਾਂ ਇਹ ਸਾਰਾ ਇਸ ਵੇਲੇ ਖਾਲਸਾ ਪੰਥ ਜਿਹੜਾ ਦੇਸ਼ਾਂ ਵਿਦੇਸ਼ਾਂ 'ਚ ਬੈਠਾ ਉਹ ਕਾਲਕਤਕ ਸਾਹਿਬ ਦੇ ਜਹੇਦਾਰ ਸਾਹਿਬ ਦੇ ਫੈਸਲੇ ਤੇ ਨਜ਼ਰਾਂ ਉਹਨਾਂ ਦੀ ਟਿਕੀਆਂ ਨੇ ਪੇ ਇਹ ਕਿਹੋ ਜਿਹਾ ਫੈਸਲਾ ਜਿਹੜਾ ਹੈ ਜਿਨ੍ਹਾਂ ਲੋਕਾਂ ਦੇ ਰਾਜ ਵਿੱਚ ਏਡੀਆਂ ਵੱਡੀਆਂ ਕਟਾਈਆਂ ਹੋਈਆਂ ਸੰਗਤ ਨਾਰਾਜ਼ ਹੋ ਗਈ ਔਰ ਉਹਨਾਂ ਰਾਮ ਰਿਵਨ ਨੂੰ ਮਾਫੀ ਦਿੱਤੀ ਗਈ 295 ਦਾ ਪਰਚਾ ਮਾਫ ਕੀਤਾ ਗਿਆ ਕਹੇ ਉਥੇ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਦਬੇ ਹੋਈ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਅੱਜ ਖਾਲਸਾ ਪੰਥ ਦੇਖ ਰਿਹਾ ਪਿਛੜਿਆ ਕਾਲ ਤੱਕ ਸਭ ਤੇ ਕੀ ਫੈਸਲਾ ਆਉਂਦਾ ਔਰ ਉਹ ਫੈਸਲਾ ਜਿਹੜਾ ਹੈ ਉਹ ਆਉਣਾ ਚਾਹੀਦਾ ਔਰ ਚੰਗੇ ਲੋਕਾਂ ਦੇ ਹੱਥ ਵਿੱਚ ਜਿਨ੍ਹਾਂ ਨੇ ਸ਼ੀਦੀਆਂ ਕੁਰਬਾਨੀਆਂ ਜੇਲਾਂ ਕੱਟੀਆਂ ਨੇ ਉਹਨਾਂ ਲੋਕਾਂ ਨੂੰ ਪੰਥ ਦੀ ਬਾਗਡੋਰ ਜਿਹੜੀ ਆ ਉਹ ਸਾਹਮਣੀ ਚਾਹੀਦੀ ਹੈ ਫੈਸਲਾ ਚਾਹੇ ਧਾਰਮਿਕ ਆਵੇ ਚਾਹੇ ਰਾਜਨੀਤਿਕ ਆਵੇ ਜੇਕਰ ਦੁਬਾਰਾ ਅਕਾਲੀ ਦਲ ਮੁੜ ਸੁਰਜੀਤ ਹੁੰਦਾ ਹੈ ਦੀ ਲੱਗਦੀ ਅੱਗੇ ਵਾਸਤੇ ਸੁਖਬੀਰ ਬਦਲ ਅਕਾਲੀ ਦਲ ਦੇ ਪ੍ਰਧਾਨ ਬਣ ਨਹੀਂ ਮੈਂ ਇਹਦੇ ਬਾਰੇ ਨਹੀਂ ਕੁਝ ਕਹਿੰਦਾ ਕਿਉਂਕਿ ਇਹ ਕਿਸੇ ਦੀ ਕੋਈ ਪਿਤਾਪੁਰਖੀ ਕੋਈ ਕਿਸੇ ਦੀ ਵਿਰਾਸਤ ਨਹੀਂ ਗਈ ਇੱਥੇ ਹਮੇਸ਼ਾ ਜੇਲ੍ਹ ਵਾਲੇ ਕੁਰਬਾਨੀ ਵਾਲੇ ਪੰਥ ਲਈ ਮਰ ਮਿਟਣ ਵਾਲੇ ਲੋਕ ਜਿਹੜੇ ਉਹ ਇਹ ਦਿਗਵਾਈ ਕਰਦੇ ਰਹਾ ਆਉਣ ਵਾਲੇ ਟਾਈਮ ਵਿੱਚ ਜੋ ਗਵਾਈ ਕਰਨਗੇ ਤਾਂ ਪੰਥ ਦੇ ਪਜਾਬ ਜਰਾ ਬਚੂਗਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੇਖਣਾ ਹੈ ਉਹਨਾਂ ਦੇ ਪ੍ਰਿਵੂ ਦੇ ਵਿੱਚ ਹੈ ਕਿ ਉਹਨਾਂ ਨੇ ਜਿਹੜੇ ਆ ਇਹ ਕੀ ਫੈਸਲਾ ਦੇਣਾ ਹੈ ਉਹ ਇਕਾਲਤਖ ਸਾਹਿਬ ਤੇ ਪੰਜ ਸਿੰਘ ਸਹਿਬਾਂ ਨਾਲ ਦੇ ਤੁਹਾਨੂੰ ਲੱਗਦਾ ਇਹ ਸੁਭਵੀਰ ਬਦਲ ਦੇ ਫੈਸਲੇ ਉੱਤੇ ਜਿੱਥੇ ਲੱਗਾ ਦੇ ਉੱਤੇ ਫੈਸਲਾ ਪਾਇਆ ਜਾ ਰਿਹਾ ਹੈ ਹਾਂ ਬਿਲਕੁਲ ਇਹ ਮੈਂ ਕਹਿਣਾ ਚਾਹਣਾ ਹੈ ਕਿ ਕਦੇ ਭੁੰਦਰ ਸਾਹਿਬ ਜਾਂਦੇ ਆ ਕਦੀ ਹੋਰ ਜਾਂਦੇ ਆ ਕਦੀ ਕੋਈ ਹੋਰ ਜਾਂਦੇ ਆ ਸੋ ਉਹ ਜਾ ਕੇ ਇਕਾਲਤਖ ਸਾਹਿਬ ਦੇ ਜ਼ਹਿਦਾਦ ਸਹਿਬਾਂ ਤੇ ਪੰਜ ਸਿੰਘ ਸਹਿਬਾਂ ਨੂੰ ਪ੍ਰੈਸ਼ਰਾਈਜ਼ ਕਰਦੇ ਆ ਕਿ ਤੁਸੀਂ ਫੈਸਲਾ ਜਿਹੜਾ ਹੈ ਉਹ ਉਹਨਾਂ ਦੇ ਹੱਕ 'ਚ ਕਰੋ ਇਹ ਤਾਂ ਫਿਰ ਉਹੀ ਗੱਲ ਹੋ ਗਈ ਜਿ ਤਰ੍ਹਾਂ ਕਾਲ ਤਖਤ ਸਾਹਿਬ ਤੇ ਲੋਕ ਪਹਿਲਾਂ ਹੀ ਕਹਿੰਦੇ ਸੀ ਕਿ ਜੋ ਫੈਸਲਾ ਮਨਮਰਜ਼ੀ ਦਾ ਉਹ ਫੈਸਲੇ ਪਹਿਲੇ ਜਹੇਦਾਰਾਂ ਤੋਂ ਜਿਹੜੇ ਐ ਉਹ ਸ਼ਰੋਮਣੀ ਕਮੇਟੀ ਨੂੰ ਵਰਤ ਕੇ ਚਾਹ ਸ਼ਰੋਮਣੀ ਕਾਲੀ ਦਲ ਦੇ ਪ੍ਰਭਾਵ ਵਾਲੇ ਲੀਡਰਾਂ ਨੂੰ ਵਰਤ ਕੇ ਹੁੰਦੇ ਰਿਹਾ ਪਰ ਮੈਂ ਜੋ ਦਾਅਵੇ ਨਾਲ ਕਹਿੰਦਾ ਕਿ ਇਹੋ ਜਿਹੇ ਫੈਸਲੇ ਹੁਣ ਕਾਲ ਤਖਤ ਸਾਹਿਬ ਤੇ ਨਹੀਂ ਹੋਣਗੇ ਔਰ ਜੋ ਪੰਥ ਨੂੰ ਔਰ ਪੰਜਾਬ ਨੂੰ ਔਰ ਹਿੰਦ ਪੰਜਾਬ ਦੇ ਲੋਕਾਂ ਨੂੰ ਔਰ ਪੰਥ ਨੂੰ ਪ੍ਰਵਾਹ ਨੂੰਗਾ ਇਹ ਫੈਸਲੇ ਦੀ ਅਮੇਦ ਜਰੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰਾ ਪੰਥ ਕਰ ਰਿਹਾ ਔਰ ਜੋ ਵੀ ਅਕਾਲ ਤਖਤ ਸਾਹਿਬ ਦੇ ਜਹਾਜ਼ਦਾਰ ਕਰਨਗੇ ਔਰ ਪੰਜ ਸਿੰਘ ਸਾਹਿਬਾਨ ਕਰਨੇ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਆ ਔਰ ਬਹੁਤ ਉਹਨਾਂ ਦਾ ਮਾਣ ਹੈ ਔਰ ਉਹ ਸੋਚ ਸਮਝ ਕੇ ਹਰ ਇੱਕ ਫੈਸਲਾ ਉਹ ਕਰਨ ਜਿਹੜਾ ਦਾ ਕਾਲੀਦਲ ਜਿਹੜਾ ਹੈ ਉਹ ਟਕੜਾ ਹੋਵੇ ਨਾ ਕਿ ਕਾਲੀਦਲ ਜਿਹੜਾ ਹੈ ਉਹ ਪਹਿਲਾ ਜਿਹੜਾ ਅਰਸ਼ ਤੋਂ ਫਰਸ਼ ਤੇ ਆਇਆ ਉਹ ਇਹੋ ਜਿਹੇ ਕੋ ਗੱਲ ਜਿਹੜੇ ਆ ਇਹ ਫੈਸਲੇ ਹੁਣ ਚੰਗੇ ਚੜ੍ਹਦੀ ਕਲਾ ਵਾਲੇ ਫੈਸਲੇ ਆਂ ਆਸ ਤੇ ਉਮੀਦ ਅਕਾਲ ਤਖਤ ਸਾਹਿਬ ਤੋਂ ਰੱਖੀ